ਜਿਹਨੇ ਬਾਬੇ ਲੱਖੇ ਤੇ ਇਲਜ਼ਾਮ ਲਾਇਆ ਤੁਸੀਂ ਉਹਦੀ ਕੀ ਪਰਚੋਲ ਕੀਤੀ ਦੇਖੋ ਜੇ ਸਾਡਾ ਨਾਮ ਲਿਆ ਸੀ ਉਹਦੀ ਅਸੀਂ ਪੁੱਛਗਿੱਚ ਕੀਤੀ ਬੀਬੀ ਤੋਂ ਵੀ ਪੁੱਛਿਆ ਮੈਂ ਉੱਥੇ ਜਾ ਕੇ ਵੀ ਪੁੱਛਿਆ ਸਿਰਫ ਉਹਨਾਂ ਨੇ ਜਿਹੜੀਆਂ ਗੱਲਾਂ ਪਤਾ ਜ਼ੁਬਾਨੀ ਕਹੀਆਂ ਆਪਣੇ ਕੋਲ ਤਾਂ ਬਈ ਉਹੋ ਹੀ ਆ ਤੇ ਬਾਕੀ ਅਸੀਂ ਹੋਰ ਵੈਰੀਫਾਈ ਕੀਤਾ ਪਰ ਸਾਨੂੰ ਕੁਝ ਮਿਲਿਆ ਨਹੀਂ ਹੈਗਾ ਆਪਣਾ ਸੁਭਾਅ ਹੈ ਸੰਗਤ ਆਪ ਸੋਚੇ ਵੀ ਜਿਹੜੇ ਪ੍ਰੂਫ ਮਿਲੇ ਆਪਾਂ ਉਹ ਕਾਰਵਾਈਆਂ ਕੀਤੀਆਂ ਜਿਹਦੇ ਪ੍ਰੂਫ ਨਹੀਂ ਹੈਗੇ ਆਪਾਂ ਉਹਦਾ ਕਿਵੇਂ ਪੱਖ ਰੱਖੀਏ ਬੀਬੀ ਦਾ ਬੀਬੀ ਦੇ ਤਾਂ ਬਿਆਨ ਹੀ ਰਹਿ ਗਏ ਫਿਰ ਹੁਣ ਪੱਖ ਕਿਵੇਂ ਰੱਖਗੇ ਸਵਾਦ ਆਉਂਦਾ ਵੀ ਬੀਬੀ ਨੇ ਜਿਹੜੇ ਬਿਆਨ ਦਿੱਤੇ ਆ ਵੀ ਉਹਦਾ ਪ੍ਰੂਫ ਵੀ ਹੋਵੇ ਆਪਣੇ ਕੋਲੇ ਤੇ ਆਪਾਂ ਉਹਨੇ ਬਾਬੇ ਲੱਖੇ ਦੇ ਜਹਾ ਲਾ ਤੇ ਆਪਾਂ ਫਿਰ ਕੜੀਛਣੇ ਸੀ ਸਾਰੇ ਆਪਾਂ ਕਾਰਵਾਈ ਕਰਨੀ ਆ ਪੱਕਾ ਪਰ ਹੁਣ ਇਹ ਤਾਂ ਟਾਈਮ ਵੀ ਬਹੁਤ ਹੋ ਗਿਆ ਕੋਈ ਪ੍ਰੂਫ ਵੀ ਹੈ ਨਹੀਂ ਤੇ ਬੀਬੀ ਨੇ ਗੱਲ ਵੀ ਨਹੀਂ ਕੀਤੀ ਮੁੜ ਕੇ ਤੇ ਪਹਿਲੋ ਤਾਂ ਬੀਬੀ ਜੀ ਨਾਲ ਗੱਲ ਹੋਈ ਸੀ ਵੀ ਸਾਹਮਣੇ ਆ ਕੇ ਗੱਲ ਕਰੂੰਗੇ ਮੁੜ ਕੇ ਉਹਨਾਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ ਸੰਗਤ ਨੂੰ ਪਤਾ ਹੀ ਆ ਵੀ ਮੈਂ ਜੋ ਵੀ ਕੇਸ ਕੀਤਾ ਜਾਂ ਗੱਲਬਾਤ ਕੀਤੀ ਆ ਉਹ ਵੈਦਰ ਪ੍ਰੂਫ ਕਰਦੇ ਆ ਜੋ ਸੱਚੀ ਹੁੰਦੀ ਆ ਚਰਨ ਘਾਟ ਦਾ ਮਸਲਾ ਸਾਹਮਣੇ ਆਇਆ ਉਹ ਆਪਾਂ ਕੀਤਾ ਫਿਰ ਇੱਕ ਬੀਬੀ ਹੋਰ ਸਾਹਮਣੇ ਆਈ ਆਪਾਂ ਫਿਰ ਪਰਚਾ ਦਰਜ ਕਰਵਾਇਆ ਬਾਬੇ ਚਰਨ ਘਾਟ ਵਾਲੇ ਤੇ ਦੋ ਰੇਪ ਦੇ ਪਰਚੇ ਆ ਜਿਹਦਾ ਗੁਰਦਾਰ ਸਾਹਿਬ ਨਾਨਕਸਰ ਚਰਨ ਘਾਟ ਪਾਈਦਾ 68 ਦੂਜਾ ਪੋਲੂ ਮਾਜਰ ਵਾਲੇ ਸਤਨਾਮ ਦਾ ਕੇਸ ਹੁੰਦਾ ਉਹ ਵੀ ਵੈਰੀਫਾਈ ਕੀਤਾ ਤੇ ਉਹ ਮੰਨਿਆ ਵੀ ਹੋਇਆ ਫਿਰ ਕੇਸ ਆਉਂਦਾ ਵਾ ਜੱਸੀ ਦਾ ਜੋ ਨਾਨਕਸਰ 88 ਦੇ ਵਿੱਚ ਜਿਹੜਾ ਉਹਨੇ ਬੱਚੇ ਦੇ ਨਾਲ ਕਾ ਕਰਮ ਕੀਤਾ ਆਪਾਂ ਇਹ ਸਾਰੇ ਕੇਸ ਸੰਗਤ ਦੇ ਸਾਹਮਣੇ ਰੱਖੇ ਵਿਧ ਨਿਊਜ਼ ਜਿਹੜੀਆਂ ਖਬਰਾਂ ਆਈਆਂ ਸੀ ਉਹ ਵੀ ਸੰਗਤ ਨੂੰ ਦਿਖਾਈਆਂ ਇਹ ਭਈਆ ਕੁਝ ਹੁੰਦਾ ਇਹਨਾਂ ਕੇਸਾਂ ਦੇ ਵਿੱਚ ਚੱਲਦੇ-ਚੱਲਦੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਆ ਸਿੱਖ ਬੀਬੀ ਵੱਲੋਂ ਜਿਹਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਵੀ ਬਾਬਾ ਲਖੇ ਨੇ ਮੈਨੂੰ ਵੀ ਹੱਥ ਲਾਇਆ ਮੈਂ ਉੱਥੇ ਵੇਖਿਆ ਨਾਜਾਇਜ਼ ਆਉਂਦਾ ਜਾਂਦੇ ਗਾ ਸੀ ਕੁੜੀਆਂ ਜਾਂ ਮੱਛੀ ਖਾਂਦਾ ਦੇਖਿਆ ਦੇਖੋ ਮੈਂ ਉਹ ਵੀਡੀਓ ਦੇਖੀ ਤੇ ਮੈਂ ਦੱਸਿਆ ਵੀ ਮੇਰੇ ਕੋਲ ਪਹੁੰਚ ਗਈ ਪਰ ਮੈਂ ਉਹਤੇ ਵੀਡੀਓ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਮੈਂ ਨਹੀਂ ਕਿਹਾ ਬਾਬਾ ਲੱਖਾ ਇਦਾਂ ਕਰਦਾ ਸੀ ਮੈਂ ਨਹੀਂ ਕਿਹਾ ਵੀ ਬਾਬਾ ਮੱਛੀਆਂ ਖਾਂਦਾ ਸੀ ਮੈਂ ਨਹੀਂ ਕਿਹਾ ਵੀ ਉਹਦੇ ਨਾਲ ਕੋਈ ਨਜਾਇਜ਼ ਆਉਂਦਾ ਜਾਂਦਾ ਸੀ ਕਿਉਂਕਿ ਮੈਂ ਦੇਖਿਆ ਹੀ ਨਹੀਂ ਕੋਈ ਪ੍ਰੂਫ ਹੀ ਨਹੀਂ ਉਹ ਤਾਂ ਇੱਕ ਬੀਬੀ ਨੇ ਬਿਆਨ ਦਿੱਤਾ ਤੇ ਅੱਬ ਬਿਆਨ ਛੱਪ ਗਏ ਨਾਂ ਅਸਰ ਸੰਪਰਦਾ ਦੇ ਮੁਖੀ ਤੇ ਸੰਗਤ ਨੂੰ ਜਿਹੜੇ ਉੱਥੋਂ ਦੀ ਸੰਗਤ ਜੁੜੀ ਹੋਈ ਆ ਉਹ ਇਹ ਨਾ ਸੋਚਣ ਵੀ ਮਹਿਰਵਾਲੇ ਨੇ ਇਲਜ਼ਾਮ ਲਾਇਆ ਇੱਕ BBEL ਨੂੰ ਇਲਜ਼ਾਮ ਸੀ ਤੇ ਸਾਡਾ ਬਕਾਇਦਾ ਉਹਦੇ ਚ ਨਾਮ ਲਿਆ ਗਿਆ ਸੀਗਾ ਵੀ ਅਮਰਤਾ ਪਾਲ ਸੰਘ ਤੱਕ ਪਹੁੰਚਦੀ ਕੀਤੀ ਜਾਂਦੀ ਹੈ ਵੈਰੀਫਾਈ ਕੀਤਾ ਸਾਰਾ ਕੁਝ ਵੀਡੀਓ ਕੇਸ ਪੁਰਾਣਾ ਸੀਗਾ ਵੀ ਜੇ ਕੋਈ ਪੱਕਾ ਪ੍ਰੂਫ ਮਿਲੂਗਾ ਫੇਰ ਹੀ ਅਸੀਂ ਬਾਬੇ ਲਖੇ ਦੇ ਖਿਲਾਫ ਚੱਲਾਂਗੇ ਬਾਬੇ ਲਖੇ ਨੂੰ ਖਿੱਚਾਂਗੇ ਹਜੀ ਤਾਂ ਅਸੀਂ ਉਹਨਾਂ ਦੇ ਸਿਸਟਮ ਦੇ ਖਿਲਾਫ ਸੀ ਵੀ ਉੱਥੇ ਆ ਕੁਝ ਹੋਇਆ ਤੇ ਕਾਰਵਾਈਆਂ ਵੀ ਕਰਾਈਆਂ ਹੋਈਆਂ ਇਹ ਤਾਂ ਕੋਈ ਮੁਨਕਰ ਨਹੀਂ ਹੋ ਸਕਦਾ ਪਰ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਿਆ ਵੀ ਉੱਥੇ ਕੋਈ ਆਉਂਦਾ ਜਾਂਦਾ ਸੀ ਕੋਈ ਮੰਨਿਆ ਨਹੀਂ ਬੀਬੀ ਤੋਂ ਬਿਨਾ ਨਾ ਹੀ ਅਸੀਂ ਕਿਸੇ ਹੋਰ ਵੀ ਉਸ ਸਮੇਂ ਦੇ ਸੰਗਤ ਨੂੰ ਪੁੱਛਿਆ ਤੇ ਸਾਨੂੰ ਨਹੀਂ ਕੋਈ ਮਿਲਿਆ ਵੀ ਉੱਥੇ ਬਾਬਾ ਵੀ ਇਦਾਂ ਦਾ ਕੋਈ ਸ਼ੱਕ ਦੇ ਆ ਦੇਖੋ ਜਿਹੜੀ ਗੱਲ ਸੱਚੀ ਆ ਸੱਚੀ ਆ ਜੇ ਦੁਸ਼ਮਣ ਵੀ ਆ ਤੇ ਉਹ ਸੱਚਾ ਤੇ ਸੱਚਾ ਤੇ ਜੇ ਯਾਰ ਝੂਠਾ ਵਾ ਤੇ ਫਿਰ ਉਹ ਝੂਠ ਹੁੰਦਾ ਇਸ ਕਰਕੇ ਵੀ ਮੈਂ ਬਾਬੇ ਲਖੇ ਤੇ ਕੋਈ ਇਲਜ਼ਾਮ ਨਹੀਂ ਲਾਇਆਗਾ ਉਹ BBELo ਲਾਏ ਇਲਜ਼ਾਮਾਂ ਦੀ ਮੈਂ ਜਰੂਰ ਵੈਰੀਫਾਈ ਕੀਤਾ ਸੀ ਤਪਤੀਸ਼ ਕੀਤੀ ਸੀ ਸਿੰਘਾਂ ਦੇ ਨਾਲ ਪਿੱਛੇ ਜੇ ਸਭ ਨੂੰ ਯਾਦ ਹੋਣਾ ਬਈ ਮਹੀਨਾ ਜਮਾ ਚੁੱਪ ਰਿਆ ਉਹ ਇਸ ਕਰਕੇ ਸੀ ਵੀ ਇਲਜ਼ਾਮ ਬਹੁਤ ਵੱਡੇ BBELo ਲਾਏ ਗਏ ਹਨ ਤੇ ਉਹ ਆਪਾਂ ਨੂੰ ਤਪਤੀਸ਼ ਕਰਨੀ ਚਾਹੀਦੀ ਹੈ ਪਰ ਸਾਨੂੰ ਕੁਝ ਨਹੀਂ ਮਿਲਿਆ ਅਸੀਂ ਬਾਬੇ ਲੱਖੇ ਦੇ ਵਿਰੁੱਧ ਉਹ ਸਿਸਟਮ ਨੂੰ ਲੈ ਕੇ ਨਹੀਂ ਬੋਲ ਸਕਦੇ ਪਰ ਨਾਨਕ ਸਰ ਸਿਸਟਮ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਚਰਨ ਘਟ ਵਾਲੀ ਆ ਜੱਸੀ ਵਾਲੀ ਤੇ ਉਹ ਅਸੀਂ ਕੀਤੀ ਆ ਹੱਕ ਠੋਕ ਕੇ ਕੀਤੀ ਆ ਤੇ ਜੇ ਗਾ ਵੀ ਕੋਈ ਸੇਵਾਦਾਰ ਕਰੂਗਾ ਤੇ ਆਪਾਂ ਛੱਡਾਂਗੇ ਨਹੀਂ ਠੀਕ ਆ ਪਰ ਇਹ ਬੀਬੀ ਵਾਲੇ ਮਸਲੇ ਦੇ ਵਿੱਚ ਭਾਈ ਆਪਾਂ ਜਿਹੜਾ ਵੈਰੀਫਾਈ ਕੀਤਾ ਬੀਬੀ ਨੇ ਆਪਣਾ ਨਾਮ ਲਿਆ ਸੀ ਬੀਬੀ ਦੇ ਬਿਆਨਾਂ ਤੋਂ ਬਿਨਾ ਹੋਰ ਕੋਈ ਠੋਸ ਸਬੂਤ ਨਹੀਂ ਕੋਈ ਠੋਸ ਬੰਦਾ ਨਹੀਂ ਕੋਈ ਬੀਬੀ ਨਹੀਂ ਸਾਹਮਣੇ ਆਈ ਜਾਂ ਕੋਈ ਸਾਨੂੰ ਪ੍ਰੂਫ ਨਹੀਂ ਮਿਲਿਆ ਤੇ ਇਸ ਕਰਕੇ ਵੀ ਮੈਂ ਇਸ ਜਿਹੜਾ ਕੇਸ ਆ ਬੀਬੀ ਵਾਲਾ ਜਿਹੜਾ ਬਾਬੇ ਲੱਖੇ ਦੇ ਜਿਹਨੇ ਲਿਜਾਮ ਲਾਏ ਸੀ ਮੈਂ ਇਸ ਕੇਸ ਚ ਇਸ ਚੀਜ਼ ਨੂੰ ਡਿਕਲੇਅਰ ਕਰਦਾ ਵੀ ਮੈਂ ਇਸ ਚੀਜ਼ ਦੀ ਵੈਰੀਫਿਕੇਸ਼ਨ ਕੀਤੀ ਸੀ ਤੇ ਸਾਨੂੰ ਕੁਝ ਵੀ ਪ੍ਰੂਫ ਜਾਂ ਸਚਾਈ ਨਹੀਂ ਇਹਦੇ ਵਿੱਚ ਮਿਲੀ ਜਿਹੜੀ ਲੜਕੀ ਲਾਪਤਾ ਹੋਈ ਸੀ ਅਸੀਂ ਉਧਰ ਵੀ ਗਏ ਸੀ ਸੰਗਰੂਰ ਵੱਲ ਤੇ ਉਹ ਸਾਨੂੰ ਰਾਹ 'ਚੋਂ ਮੋੜ ਦਿੱਤਾ ਗਿਆ ਸੀ ਕਿ ਉਹ ਬਿਆਨ ਨਹੀਂ ਦੇਣਾ ਚਾਹੁੰਦੇ ਤੇ ਉਹ ਲੜਕੀ ਘਰੋਂ ਤੁਰੀ ਸੀਗੀ ਤੇ ਲੁਧਿਆਣੋਂ ਜਗਰਾਉਂ ਗਈ ਸੀ ਤੇ ਇਹ ਵੀ ਕਲੀਅਰ ਨਹੀਂ ਉਹ ਨਾਨਕ ਸਰ ਗਈ ਸੀ ਉਹਨਾਂ ਨੇ ਇਹ ਸਾਨੂੰ ਫੋਨ 'ਤੇ ਦੱਸਿਆ ਤੇ ਅਸੀਂ ਵਾਪਸ ਮੁੜ ਆਏ ਸੀ ਉਸ ਤੋਂ ਬਾਅਦ ਸਾਡੇ ਇਸ ਬੀਬੀ ਨੇ ਨਾਲ ਵੀ ਗੱਲਬਾਤ ਨਹੀਂ ਹੋਈਗੀ ਤੇ ਮੈਂ ਜਿੰਨੀ ਕੁ ਵੈਰੀਫਿਕੇਸ਼ਨ ਕੀਤੀ ਆ ਜਾਂ ਗੱਲਬਾਤ ਕੀਤੀ ਆ ਮੈਨੂੰ ਇਸੇ ਵਿੱਚ ਕੁਝ ਵੀ ਠੋਸ ਸਬੂਤ ਨਹੀਂ ਮਿਲਿਆ ਤੇ ਇਸ ਕਰਕੇ ਜੇ ਕੋਈ ਪ੍ਰੂਫ ਨਹੀਂ ਹੈਗਾ ਦੂਜਿਆਂ ਵੀ ਮੈਂ ਜਿਹੜੇ ਬੱਚੇ ਆ ਜਾਂ ਦੂਜੇ ਪਰਿਵਾਰ ਹੋਰ ਆ ਜੇ ਭਾਈ ਨੰਗੇ ਧੜ ਸਾਹਮਣੇ ਮੂੰਹ ਲੈ ਕੇ ਸਾਹਮਣੇ ਆਉਂਗੇ ਤੇ ਕੋਈ ਪ੍ਰੂਫ ਠੋਸ ਹੋਊਗਾ ਤੇ ਗਾਂ ਜਿਹੜਾ ਮਰਜ਼ੀ ਬੰਦਾ ਹੋਵੇ ਆਪਾਂ ਜ਼ਰੂਰ ਕਾਰਵਾਈ ਕਰਾਵਾਂਗੇ ਤੇ ਗੱਲ ਚੱਕਾਂਗੇ ਬਹਿਣ ਬਣਿਆ ਤੋ ਕੋਈ ਗੱਲਬਾਤ ਕਰੋਗੇ ਮੈਂ ਉਹਦੇ 'ਚ ਕੋਈ ਗੱਲਬਾਤ ਨਹੀਂ ਕਰਨੀ ਨਾ ਮੈਂ ਕਿਸੇ ਤੇ ਇਲਜ਼ਾਮ ਲੈਣੇ ਆ ਇਸ ਕਰਕੇ ਅਸੀਂ ਬਾਕੀ ਕੇਸਾਂ ਦੇ ਵਿੱਚ ਜ਼ਰੂਰ ਕਾਰਵਾਈ ਕਰਾਈ ਆ ਬੰਦੇ ਸਲਾਖਾਂ ਪਿੱਛੇ ਵੀ ਆ ਪਰ ਜਿਹੜੇ ਬੀਬੀ ਨੇ ਬਿਆਨ ਦਿੱਤੇ ਆ ਤੇ ਉਹਦੇ 'ਚ ਸਾਨੂੰ ਕੋਈ ਪ੍ਰੂਫ ਨਹੀਂ ਮਿਲਿਆ ਜਦੋਂ ਸਾਡੇ ਕੋਲੇ ਇੱਕ ਕੇਸ ਆ ਰੇਪ ਕੇਸ ਤੇ ਅਸੀਂ ਉਹਨੂੰ ਖੰਘਾਲਿਆ ਤੇ ਦੂਗਾ ਤਿੰਨ ਰੇਪ ਕੇਸ ਸਾਹਮਣੇ ਤੇ ਤਿੰਨੇ ਕੇਸ ਦਰਜ ਹੋਏ ਤੇ ਬੰਦੇ ਜੇਲ੍ਹ 'ਚ ਸੰਗਤ ਜੀ ਮੈਂ ਕਿਸੇ ਦਾ ਵਿਰੋਧੀ ਨਹੀਂ ਹਾਂ ਇਹਨਾਂ ਕੇਸਾਂ ਦੀ ਪੜਚੋਲ ਕਰਦਿਆਂ ਪੁੱਛਗਿੱਛ ਕਰਦਿਆਂ ਤਵਦੀਸ਼ ਕਰਦਿਆਂ ਜੇ ਸੰਪਰਦਾ ਤੇ ਸੰਪਰਦਾ ਦੇ ਨਾਲ ਜੁੜੇ ਹੋਏ ਅਸਲੀ ਜਿਹੜੇ ਪ੍ਰੇਮੀ ਐ ਇਸ ਸਥਾਨ ਦੇ ਨਾਲ ਅਕਸਰ ਸੰਪਰਦਾ ਨਾਲ ਜੁੜੇ ਆ ਉਹਨਾਂ ਦੇ ਮਨ ਨੂੰ ਕੋਈ ਠੇਸ ਪਹੁੰਚੇ ਤੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਮੈਂ ਕਿਸੇ ਨਿੱਜੀ ਤੋਂ ਬੰਦੇ ਤੋਂ ਮਾਫੀ ਨਹੀਂ ਮੰਗਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈ ਬਾਕੀ ਨਾਨਕਸਰ ਸੰਪਰਦਾ ਦੇ ਮੁਖੀ ਬਾਬਾ ਲੱਖਾ ਸਿੰਘ ਬਾਬਾ ਕਾਲਾ ਸਿੰਘ ਤੇ ਬਾਬਾ ਗੁਰਜੀਤ ਸਿੰਘ ਮੈਂ ਬਾਬਾ ਜੀ ਸੋਨੂੰ ਵੀ ਇਹ ਗੱਲਬਾਤ ਕਹਿਣਾ ਆਪਣੇ ਸਿਸਟਮ ਵੱਲ ਆਪਣੇ ਪ੍ਰਬੰਧ ਵੱਲ ਖਾਸ ਧਿਆਨ ਰੱਖੋ ਕੋਈ ਵੀ ਬੰਦੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਬਖਸ਼ਾਂਗੇ ਨਹੀਂ ਤੇ ਜਦੋਂ ਕੋਈ ਸ਼ਿਕਾਇਤ ਆਉਂਦੀ ਹੈ ਤੇ ਮੁਖੀਆਂ ਨੂੰ ਇਹਨਾਂ ਇਸਨਮੁਸ਼ੀ ਦਾ ਸਾਹਮਣਾ ਕਰਨਾ ਪੈਂਦਾ ਤੇ ਫਿਰ ਗਲਤ ਇਲਜ਼ਾਮ ਲੱਗਦੇ ਆ ਪਰ ਜੇ ਅਸੀਂ ਤਤਪਦੀਸ਼ ਤਰਖਾਂਗੇ ਜਾਰੀ ਜੇ ਕੋਈ ਗੱਲਬਾਤ ਹੋਊਗੀ ਅੱਗੇ ਅਸੀਂ ਕਰਾਂਗੇ ਸਾਡਾ ਰਾਜੀਨਾਮਾ ਕੋਈ ਨਹੀਂ ਹੈਗਾ ਇਹ ਨਹੀਂ ਹੈਗਾ ਵੀ ਅਸੀਂ ਵੀ ਨਿਬੜ ਨਿਬੜ ਕੇ ਵੀ ਉਹ ਬੀਬੀ ਦੇ ਇਲਜ਼ਾਮ ਝੂਠੇ ਨਹੀਂ ਅਸੀਂ ਜੇ ਕੋਈ ਗਾਂਸ਼ ਕਹਿਤਾ ਹੋ ਗੀ ਤੋਦੀ ਅਸੀਂ ਤਤਪਦੀਸ਼ ਕਰਕੇ ਠੋਕਾਂਗੇ ਗੱਲਬਾਤ ਗਰਾਊਂਡ 'ਚ ਲਿਆਵਾਂਗੇ ਸਾਡੀ ਕਿਸੇ ਨਾ ਕੋਈ ਰਾਜੀ ਨਾ ਮੰਨੀ ਹੈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਆਸਕਰ ਦਾ ਸਭ ਚੜ੍ਹਦੀ ਕਲਾ 'ਚ ਹੋ ਬਹੁਤ ਸਾਰੇ ਮੈਸੇਜ ਤੇ ਫੋਨ ਆਉਂਦੇ ਆ ਤੇ ਸਾਰੇ ਇਹ ਪਰਿਵਾਰ ਪੁੱਛਦੇ ਆ ਦੇਖੋ ਨਾਨਕਸਰ ਸੰਪਰਦਾਨਾ ਬਹੁਤ ਪਰਿਵਾਰ ਜੁੜੇ ਹੋਏ ਸੀ ਵੀ ਜੇ ਤੁਹਾਡਾ ਬੀਬੀ ਨੇ ਨਾਂ ਲੈਤਾ ਸੀਗਾ ਜਿਹਨੇ ਬਾਬੇ ਲਖੇ ਤੇ ਇਲਜ਼ਾਮ ਲਾਇਆ ਤੁਸੀਂ ਉਹਦੀ ਕੀ ਪਰਚੋਲ ਕੀਤੀ ਦੇਖੋ ਜੇ ਸਾਡਾ ਨਾਂ ਲਿਆ ਸੀ ਉਹਦੀ ਅਸੀਂ ਪੁੱਛਗਿੱਚ ਕੀਤੀ ਬੀਬੀ ਤੋਂ ਵੀ ਪੁੱਛਿਆ ਮੈਂ ਉੱਥੇ ਜਾ ਕੇ ਵੀ ਪੁੱਛਿਆ ਸਿਰਫ ਉਹਨਾਂ ਨੇ ਜਿਹੜੀਆਂ ਗੱਲਾਂ ਬਾਤਾਂ ਜ਼ੁਬਾਨੀ ਕਹੀਆਂ ਆਪਣੇ ਕੋਲ ਤਾਂ ਬਈ ਉਹੋ ਹੀ ਆ ਤੇ ਬਾਕੀ ਅਸੀਂ ਹੋਰ ਵੈਰੀਫਾਈ ਕੀਤਾ ਪਰ ਸਾਨੂੰ ਕੁਝ ਮਿਲਿਆ ਨਹੀਂ ਹੈਗਾ ਆਪਣਾ ਸੁਭਾਅ ਹੈ ਸੰਗਤ ਆਪ ਸੋਚੇ ਵੀ ਜਿਹੜੇ ਪ੍ਰੂਫ ਮਿਲੇ ਆਪਾਂ ਉਹ ਕਾਰਵਾਈਆਂ ਕੀਤੀਆਂ ਜਿਹਦੇ ਪ੍ਰੂਫ ਨਹੀਂ ਹੈਗੇ ਆਪਾਂ ਉਹਦਾ ਕਿਵੇਂ ਪੱਖ ਰੱਖੀਏ ਬੀਬੀ ਦਾ ਬੀਬੀ ਦੇ ਤਾਂ ਬਿਆਨ ਹੀ ਰਹਿ ਗਏ ਫਿਰ ਹੁਣ ਪੱਖ ਕਿਵੇਂ ਰੱਖਗੇ ਸਵਾਦ ਆਉਂਦਾ ਵੀ ਬੀਬੀ ਨੇ ਜਿਹੜੇ ਬਿਆਨ ਦਿੱਤੇ ਆ ਵੀ ਉਹਦਾ ਪ੍ਰੂਫ ਵੀ ਹੋਵੇ ਆਪਣੇ ਕੋਲੇ ਤੇ ਆਪਾਂ ਬੋਨੇ ਬਾਬੇ ਲੱਖੇ ਦੇ ਜਿਹਾ ਬਲੇ ਤੇ ਆਪਾਂ ਫਿਰ ਕੜੀਛ ਨੇ ਸੀ ਸਾਰੇ ਆਪਾਂ ਕਾਰਵਾਈ ਕਰਨੀ ਆ ਪੱਕਾ ਪਰ ਹੁਣ ਇਹ ਤਾਂ ਟਾਈਮ ਵੀ ਬਹੁਤ ਹੋ ਗਿਆ ਕੋਈ ਪ੍ਰੂਫ ਵੀ ਹੈ ਨਹੀਂ ਤੇ ਬੀਬੀ ਨੇ ਗੱਲ ਵੀ ਨਹੀਂ ਕੀਤੀ ਮੁੜ ਕੇ ਤੇ ਪਹਿਲੋ ਤਾਂ ਬੀਬੀ ਜੀ ਨਾਲ ਗੱਲ ਹੋਈ ਸੀ ਵੀ ਸਾਹਮਣੇ ਆ ਕੇ ਗੱਲ ਕਰਾਂਗੇ ਮੁੜ ਕੇ ਉਹਨਾਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ ਸੰਗਤ ਨੂੰ ਪਤਾ ਹੀ ਆ ਵੀ ਮੈਂ ਜੋ ਵੀ ਕੇਸ ਕੀਤਾ ਜਾਂ ਗੱਲਬਾਤ ਕੀਤੀ ਆ ਵੇਧ ਪ੍ਰੂਫ ਕਰਦੇ ਆ ਜੋ ਸੱਚੀ ਹੁੰਦੀ ਆ ਚਰਨ ਘਾਟ ਦਾ ਮਸਲਾ ਸਾਹਮਣੇ ਆਇਆ ਉਹ ਆਪਾਂ ਕੀਤਾ ਫਿਰ ਇੱਕ ਬੀਬੀ ਹੋਰ ਸਾਹਮਣੇ ਆਈ ਆਪਾਂ ਫਿਰ ਪਰਚਾ ਦਰਜ ਕਰਵਾਇਆ ਬਾਬੇ ਚਰਨ ਘਾਟ ਵਾਲੇ ਤੇ ਦੋ ਰੇਪ ਦੇ ਪਰਚੇ ਆ ਜਿਹਦਾ ਗੁਰਦਾਰ ਸਾਹਿਬ ਨਾਨਕ ਸਰ ਚਰਨ ਘਾਟ ਪਾਈਦਾ 68 ਦੂਜਾ ਪੋਲੂ ਮਾਜਰ ਵਾਲੇ ਸਤਨਾਮ ਦਾ ਕੇਸ ਆਂਦਾ ਉਹ ਵੀ ਵੈਰੀਫਾਈ ਕੀਤਾ ਤੇ ਉਹ ਮੰਨਿਆ ਵੀ ਹੋਇਆ ਫਿਰ ਕੇਸ ਆਂਦਾ ਵਾ ਜੱਸੀ ਦਾ ਜੋ ਨਾਨਕਸਰ ਠਾੜ ਦੇ ਵਿੱਚ ਜਿਹੜਾ ਉਹਨੇ ਬੱਚੇ ਦੇ ਨਾਲ ਕੋ ਕਰਮ ਕੀਤਾ ਆਪਾਂ ਇਹ ਸਾਰੇ ਕੇਸ ਸੰਗਤ ਦੇ ਸਾਹਮਣੇ ਰੱਖੇ ਵਿੱਧ ਨਿਊਜ਼ ਜਿਹੜੀਆਂ ਖਬਰਾਂ ਆਈਆਂ ਸੀ ਉਹ ਵੀ ਸੰਗਤ ਨੂੰ ਦਿਖਾਈਆਂ ਭਈਆ ਕੁਝ ਹੁੰਦਾ ਇਹਨਾਂ ਕੇਸਾਂ ਦੇ ਵਿੱਚ ਚੱਲਦੇ-ਚੱਲਦੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਆ ਸਿੱਖ ਬੀਬੀ ਵੱਲੋਂ ਜਿਹਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਵੀ ਬਾਬਾ ਲੱਖੇ ਨੇ ਮੈਨੂੰ ਵੀ ਹੱਥ ਲਾਇਆ ਮੈਂ ਉੱਥੇ ਵੇਖਿਆ ਨਜਾਇਜ਼ ਆਉਂਦਾ ਜਾਂਦੇ ਗਏ ਸੀ ਕੁੜੀਆਂ ਜਾਂ ਮੱਛੀ ਖਾਂਦਾ ਦੇਖਿਆ ਦੇਖੋ ਮੈਂ ਉਹ ਵੀਡੀਓ ਦੇਖੀ ਤਾਂ ਮੈਂ ਦੱਸਿਆ ਵੀ ਮੇਰੇ ਕੋਲ ਪਹੁੰਚ ਗਈ ਪਰ ਮੈਂ ਉਹਤੇ ਵੀਡੀਓ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਮੈਂ ਨਹੀਂ ਕਿਹਾ ਬਾਬਾ ਲੱਖਾ ਇਦਾਂ ਕਰਦਾ ਸੀ ਮੈਂ ਨਹੀਂ ਕਿਹਾ ਵੀ ਬਾਬਾ ਮੱਛੀਆਂ ਖਾਂਦਾ ਸੀ ਮੈਂ ਨਹੀਂ ਕਿਹਾ ਵੀ ਉਹਨਾਂ ਕੋਲ ਕੋਈ ਨਜਾਇਜ਼ ਆਉਂਦਾ ਜਾਂਦਾ ਸੀ ਕਿਉਂਕਿ ਮੈਂ ਦੇਖਿਆ ਹੀ ਨਹੀਂ ਕੋਈ ਪ੍ਰੂਫ ਹੀ ਨਹੀਂ ਉਹ ਤਾਂ ਇੱਕ ਬੀਬੀ ਨੇ ਬਿਆਨ ਦਿੱਤਾ ਤੇ ਅੱਬ ਬਿਆਨ ਛਪ ਗੇ ਨਾਂਸਰ ਸੰਪਰਦਾ ਦੇ ਮੁਖੀ ਤੇ ਸੰਗਤ ਨੂੰ ਜਿਹੜੇ ਉੱਥੋਂ ਦੀ ਸੰਗਤ ਜੁੜੀ ਹੋਈ ਆ ਉਹ ਇਹ ਨਾ ਸੋਚਣ ਵੀ ਮਹਿਰੋ ਵਾਲੇ ਨੇ ਇਲਜ਼ਾਮ ਲਾਇਆ ਇੱਕ BBEL ਨੂੰ ਇਲਜ਼ਾਮ ਸੀ ਤੇ ਸਾਡਾ ਬਕਾਇਦਾ ਉਹਦੇ ਚ ਨਾਮ ਲਿਆ ਗਿਆ ਅਸੀਂ ਆ ਵੀ ਅਮਰਤਾ ਪਾਲ ਸੰਘ ਤੱਕ ਪਹੁੰਚ ਦੀ ਕੀਤੀ ਜਾਂਦੀ ਹੈ ਵੈਰੀਫਾਈ ਕੀਤਾ ਸਾਰਾ ਕੁਝ ਵੀਡੀਓ ਕੇਸ ਪੁਰਾਣਾ ਸੀਗਾ ਵੀ ਜੇ ਕੋਈ ਪੱਕਾ ਪ੍ਰੂਫ ਮਿਲੂਗਾ ਫੇਰ ਹੀ ਅਸੀਂ ਬਾਬੇ ਲਖੇ ਦੇ ਖਿਲਾਫ ਚੱਲਾਂਗੇ ਬਾਬੇ ਲਖੇ ਨੂੰ ਖਿੱਚਾਂਗੇ ਹਜੇ ਤਾਂ ਅਸੀਂ ਉਹਨਾਂ ਦੇ ਸਿਸਟਮ ਦੇ ਖਿਲਾਫ ਸੀ ਵੀ ਉੱਥੇ ਆ ਕੁਝ ਹੋਇਆ ਤੇ ਕਾਰਵਾਈਆਂ ਵੀ ਕਰਾਈਆਂ ਹੋਈਆਂ ਤੇ ਕੋਈ ਮੁਣ ਕਰ ਨਹੀਂ ਹੋ ਸਕਦਾ ਪਰ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਿਆ ਵੀ ਉੱਥੇ ਕੋਈ ਆਉਂਦਾ ਜਾਂਦਾ ਸੀ ਕੋਈ ਮੰਨਿਆ ਨਹੀਂ ਬੀਬੀ ਤੋਂ ਬਿਨਾ ਨਾ ਹੀ ਅਸੀਂ ਕਿਸੇ ਹੋਰ ਵੀ ਉਸ ਸਮੇਂ ਦੇ ਸੰਗਤ ਨੂੰ ਪੁੱਛਿਆ ਤੇ ਸਾਨੂੰ ਨਹੀਂ ਕੋਈ ਮਿਲਿਆ ਵੀ ਉੱਥੇ ਬਾਬਾ ਵੀ ਇਦਾਂ ਦਾ ਕੋਈ ਸ਼ੱਕ ਦੇ ਆ ਦੇਖੋ ਜਿਹੜੀ ਗੱਲ ਸੱਚੀ ਆ ਸੱਚੀ ਆ ਉਹ ਜੇ ਦੁਸ਼ਮਣ ਵੀ ਆ ਤੇ ਉਹ ਸੱਚਾ ਤੇ ਸੱਚਾ ਤੇ ਜੇ ਯਾਰ ਝੂਠਾ ਵਾ ਤੇ ਫਿਰ ਉਹ ਝੂਠ ਹੁੰਦਾ ਇਸ ਕਰਕੇ ਵੀ ਮੈਂ ਬਾਬੇ ਲਖੇ ਤੇ ਕੋਈ ਇਲਜ਼ਾਮ ਨਹੀਂ ਲਾਇਆਗਾ ਉਹ ਬੀਬੀ ਵੱਲੋਂ ਲਾਏ ਇਲਜ਼ਾਮਾਂ ਦੀ ਮੈਂ ਜ਼ਰੂਰ ਵੈਰੀਫਾਈ ਕੀਤਾ ਸੀ ਤਪਤੀਸ਼ ਕੀਤੀ ਸੀ ਸਿੰਘਾਂ ਦੇ ਨਾਲ ਪਿੱਛੇ ਜੇ ਸਭ ਨੂੰ ਯਾਦ ਹੋਣਾ ਮੈਂ ਮਹੀਨਾ ਜਮਾਂ ਚੁੱਪ ਰਿਆ ਉਹ ਇਸ ਕਰਕੇ ਸੀ ਵੀ ਇਲਜ਼ਾਮ ਬਹੁਤ ਵੱਡੇ ਬੀਬੀ ਵੱਲੋਂ ਲਾਏ ਗਏ ਹਨ ਤੇ ਉਹ ਆਪਾਂ ਨੂੰ ਤਪਤੀਸ਼ ਕਰਨੀ ਚਾਹੀਦੀ ਹੈ ਪਰ ਸਾਨੂੰ ਕੁਝ ਨਹੀਂ ਮਿਲਿਆ ਅਸੀਂ ਬਾਬੇ ਲੱਖੇ ਦੇ ਵਿਰੁੱਧ ਉਹ ਸਿਸਟਮ ਨੂੰ ਲੈ ਕੇ ਨਹੀਂ ਬੋਲ ਸਕਦੇ ਪਰ ਨਾਲਖਸਰ ਸਿਸਟਮ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ ਚਰਨ ਘਟ ਵਾਲੀ ਹੈ ਜੱਸੀ ਵਾਲੀ ਤੇ ਉਹ ਅਸੀਂ ਕੀਤੀ ਆ ਹੱਕ ਠੋਕ ਕੇ ਕੀਤੀ ਆ ਤੇ ਜੇ ਗਾ ਵੀ ਕੋਈ ਸੇਵਾਦਾਰ ਕਰੂਗਾ ਤੇ ਆਪਾਂ ਛੱਡਾਂਗੇ ਨਹੀਂ ਠੀਕ ਆ ਪਰ ਇਹ ਬੀਬੀ ਵਾਲੇ ਮਸਲੇ ਦੇ ਵਿੱਚ ਭਾਈ ਆਪਾਂ ਜਿਹੜਾ ਵੈਰੀਫਾਈ ਕੀਤਾ ਬੀਬੀ ਨੇ ਆਪਣਾ ਨਾਮ ਲਿਆ ਸੀ ਬੀਬੀ ਦੇ ਬਿਆਨਾਂ ਤੋਂ ਬਿਨਾ ਹੋਰ ਕੋਈ ਠੋਸ ਸਬੂਤ ਨਹੀਂ ਕੋਈ ਠੋਸ ਬੰਦਾ ਨਹੀਂ ਕੋਈ ਬੀਬੀ ਨਹੀਂ ਸਾਹਮਣੇ ਆਈ ਜਾਂ ਕਿ ਸਾਨੂੰ ਪ੍ਰੂਫ ਨਹੀਂ ਮਿਲਿਆ ਤੇ ਇਸ ਕਰਕੇ ਵੀ ਮੈਂ ਇਸ ਜਿਹੜਾ ਕੇਸ ਆ ਬੀਬੀ ਵਾਲਾ ਜਿਹੜਾ ਬਾਬੇ ਲੱਖੇ ਤੇ ਜਿਹਨੇ ਲਿਜਾਮ ਲਾਏ ਸੀ ਮੈਂ ਇਸ ਕੇਸ ਚ ਇਸ ਚੀਜ਼ ਨੂੰ ਡਿਕਲੇਅਰ ਕਰਦਾ ਵੀ ਮੈਂ ਇਸ ਚੀਜ਼ ਦੀ ਵੈਰੀਫਿਕੇਸ਼ਨ ਕੀਤੀ ਸੀ ਤੇ ਸਾਨੂੰ ਕੁਝ ਵੀ ਪ੍ਰੂਫ ਜਾਂ ਸਚਾਈ ਨਹੀਂ ਇਹਦੇ ਵਿੱਚ ਮਿਲੀ ਜਿਹੜੀ ਲੜਕੀ ਲਾਪਤਾ ਹੋਈ ਸੀ ਅਸੀਂ ਉਧਰ ਵੀ ਗਏ ਸੀ ਸੰਗਰੂਰ ਆਲ ਤੇ ਉਹ ਸਾਨੂੰ ਰਾਹ ਚੋਂ ਮੋੜ ਦਿੱਤਾ ਗਿਆ ਸੀ ਕਿ ਉਹ ਬਿਆਨ ਨਹੀਂ ਦੇਣਾ ਚਾਹੁੰਦੇ ਤੇ ਉਹ ਲੜਕੀ ਘਰੋਂ ਤੁਰੀ ਸੀਗੀ ਤੇ ਲੁਧਿਆਣੋਂ ਜਗਰਾਉਂ ਗਈ ਸੀ ਤੇ ਇਹ ਵੀ ਕਲੀਅਰ ਨਹੀਂ ਉਹ ਨਾਨਕਸਰ ਗਈ ਸੀ ਉਹਨਾਂ ਨੇ ਇਹ ਸਾਨੂੰ ਫੋਨ ਤੇ ਦੱਸਿਆ ਤੇ ਅਸੀਂ ਵਾਪਸ ਮੁੜਿਆ ਸੀ ਉਦੋਂ ਬਾਅਦ ਸਾਡੇ ਇਸ ਬੀਬੀ ਨੇ ਨਾਲ ਵੀ ਗੱਲਬਾਤ ਨਹੀਂ ਹੋਈਗੀ ਤੇ ਮੈਂ ਜਿੰਨੀ ਕੁ ਵੈਰੀਫਿਕੇਸ਼ਨ ਕੀਤੀ ਆ ਜਾਂ ਗੱਲਬਾਤ ਕੀਤੀ ਆ ਮੈਨੂੰ ਇਸ ਵਿੱਚ ਕੁਝ ਵੀ ਠੋਸ ਸਬੂਤ ਨਹੀਂ ਮਿਲਿਆ ਤੇ ਇਸ ਕਰਕੇ ਜੇ ਕੋਈ ਪ੍ਰੂਫ ਨਹੀਂ ਹੈਗਾ ਦੂਜਿਆਂ ਵੀ ਮੈਂ ਜਿਹੜੇ ਬੱਚੇ ਆ ਜਾਂ ਦੂਜੇ ਪਰਿਵਾਰ ਹੋਰ ਆ ਜੇ ਭਾਈ ਨੰਗੇ ਧੜ ਸਾਹਮਣੇ ਮੂੰਹ ਲੈ ਕੇ ਸਾਹਮਣੇ ਆਉਂਗੇ ਤੇ ਕੋਈ ਪ੍ਰੂਫ ਠੋਸ ਹੋਊਗਾ ਤੇ ਗਾਂ ਜਿਹੜਾ ਮਰਜ਼ੀ ਬੰਦਾ ਹੋਵੇ ਆਪਾਂ ਜਰੂਰ ਕਾਰਵਾਈ ਕਰਾਵਾਂਗੇ ਤੇ ਗੱਲ ਚੱਕਾਂਗੇ ਬਹਿਣ ਬਣਿਆ ਤੋ ਕੋਈ ਗੱਲਬਾਤ ਕਰੋਗੇ ਮੈਂ ਉਹਦੇ 'ਚ ਕੋਈ ਗੱਲਬਾਤ ਨਹੀਂ ਕਰਨੀ ਨਾ ਮੈਂ ਕਿਸੇ ਤੇ ਇਲਜ਼ਾਮ ਲੈਣਿਆ ਇਸ ਕਰਕੇ ਅਸੀਂ ਬਾਕੀ ਕੇਸਾਂ ਦੇ ਵਿੱਚ ਜ਼ਰੂਰ ਕਾਰਵਾਈ ਕਰਾਈ ਆ ਬੰਦੇ ਹਲਾਖਾਂ ਪਿੱਛੇ ਵੀ ਆ ਪਰ ਜਿਹੜੇ ਬੀਬੀ ਨੇ ਬਿਆਨ ਦਿੱਤੇ ਆ ਤੇ ਉਹਦੇ ਚ ਸਾਨੂੰ ਕੋਈ ਪ੍ਰੂਫ ਨਹੀਂ ਮਿਲਿਆ ਜਦੋਂ ਸਾਡੇ ਕੋਲੇ ਇੱਕ ਕੇਸ ਆ ਰੇਪ ਕੇਸ ਤੇ ਅਸੀਂ ਉਹਨੂੰ ਖੰਘਾਲਿਆ ਤੇ ਦੂਗਾ ਤਿੰਨ ਰੇਪ ਕੇਸ ਸਾਹਮਣੇ ਤੇ ਤਿੰਨੇ ਕੇਸ ਦਰਜ ਹੋਏ ਤੇ ਬੰਦੇ ਜੇਲ੍ਹ ਚ ਸੰਗਤ ਜੀ ਮੈਂ ਕਿਸੇ ਦਾ ਵਿਰੋਧੀ ਨਹੀਂ ਹੈ ਇਹਨਾਂ